ਖੰਨਾ ਦੇ ਸਮਰਾਲਾ ਰੋਡ ਤੇ ਸ਼ੁੱਕਰਵਾਰ ਯਾਨੀ ਦੋ ਫਰਵਰੀ ਦੋ ਹਜ਼ਾਰ ਚੌਵੀ ਦੀ ਅੱਧੀ ਰਾਤ ਨੂੰ ਵੱਡਾ ਹਾਦਸਾ ਹੋਣੋਂ ਟਲਿਆ ਹੈ। ਇੱਥੇ ਲੋਹੇ ਦੀਆਂ ਪੱਤੀਆਂ ਨਾਲ ਭਰੇ ਇੱਕ ਟਰੱਕ ਦੇ ਵਿੱਚ ਭਿਆਨਕ ਅੱਗ ਲੱਗੀ ਹੈ। ਡਰਾਈਵਰ ਨੇ ਛਾਲ ਮਾਰ ਕੇ ਆਪਣੀ ਜਾਨ ਬਚਾਈ। ਫਾਇਰ ਬ੍ਰਿਗੇਡ ਦੀ ਟੀਮ ਮੌਕੇ ਤੇ ਪਹੁੰਚੀ ਤੇ ਅੱਗ ਤੇ ਕਾਬੂ ਪਾਇਆ ਗਿਆ। ਦੱਸਿਆ ਜਾ ਰਿਹਾ ਕਿ ਲੋਹੇ ਦੀਆਂ ਪੱਤੀਆਂ ਨਾਲ ਭਰਿਆ ਟਰੱਕ ਮੰਡੀ ਗੋਬਿੰਦਗੜ੍ਹ ਤੋਂ ਜਲੰਧਰ ਜਾ ਰਿਹਾ ਸੀ। ਨਵਾਂ ਸ਼ਹਿਰ ਰੂਟ ਰਾਹੀਂ ਜਲੰਧਰ ਜਾਣਾ ਸੀ। ਸਮਰਾਲਾ ਰੋਡ ਤੇ ਪੈਟਰੋਲ ਪੰਪ ਦੇ ਬਾਹਰ ਟਰੱਕ ਰੁਕਿਆ। ਜਦੋਂ ਡਰਾਈਵਰ ਨੇ ਟਰੱਕ ਦੁਬਾਰਾ ਸਟਾਰਟ ਕਰਨ ਦੀ ਕੋਸ਼ਿਸ਼ ਕੀਤੀ ਤਾਂ ਟਰੱਕ ਨੂੰ ਅੱਗ ਲੱਗ ਗਈ। ਕੈਬਿਨ 'ਚੋਂ ਅੱਗ ਨਿਕਲਦੀ ਦੇਖ ਡਰਾਈਵਰ ਨੇ ਛਾਲ ਮਾਰ ਦਿੱਤੀ। ਪੈਟਰੋਲ ਪੰਪ ਦੇ ਬਾਹਰ ਹੀ ਟਰੱਕ ਸੜਦਾ ਰਿਹਾ। ਪੈਟਰੋਲ ਪੰਪ ਦੇ ਮੁਲਾਜ਼ਮਾਂ ਦੇ ਵਿੱਚ ਹਾਲਾਂਕਿ ਦਹਿਸ਼ਤ ਫੈਲੀ। ਫਾਇਰ ਬ੍ਰਿਗੇਡ ਟੀਮ ਨੂੰ ਖੰਨਾ ਫਾਇਰ ਸਟੇਸ਼ਨ ਤੋਂ ਬੁਲਾਇਆ ਗਿਆ। ਅੱਗ ਤੇ ਕਾਬੂ ਪਾਉਣ ਦੇ ਵਿੱਚ ਕਰੀਬ ਪੰਤਾਲੀ ਮਿੰਟ ਲੱਗੇ। ਸਭ ਤੋਂ ਪਹਿਲਾਂ ਪੈਟਰੋਲ ਪੰਪ ਨੂੰ ਸੁਰੱਖਿਅਤ ਕੀਤਾ ਗਿਆ। ਜੇਕਰ ਅੱਗ ਪੈਟਰੋਲ ਪੰਪ ਤੱਕ ਪਹੁੰਚ ਜਾਂਦੀ ਤਾਂ ਵੱਡਾ ਹਾਦਸਾ ਹੋ ਜਾਣਾ ਸੀ।
ਸਾਡੇ ਰਿਟਾਇਰ ਅਫਸਰ ਯਸ਼- ਯਸ਼ਪਾਲ ਰਾਏ ਗੋ- ਗੋਮੀ ਜੀ ਦਾ ਫੋਨ ਆਇਆ ਸੀਗਾ ਜੀ। ਉਹਨਾਂ ਨੇ ਦੱਸਿਆ ਕਿ ਇੱਕ ਸਮਰਾਲਾ ਰੋਡ ਤੇ ਰਹਾਉਣ ਮੰਡੀ ਦੇ ਸਾਹਮਣੇ ਪੈਟਰੋਲ ਪੰਪ ਤੇ ਇੱਕ ਟਰੱਕ ਨੂੰ ਅੱਗ ਲੱਗ ਗਈ ਹੈ। ਅਸੀਂ ਤੁਰੰਤ ਸਾਡੀ ਟੀਮ ਗੱਡੀ ਕੱਢੀ ਤੇ ਅਸੀਂ ਉੱਥੇ ਪਹੁੰਚੇ। ਅੱਗ ਜਾ ਕੇ ਦੇਖਿਆ ਤਾਂ ਅੱਗ ਸ਼ਾਰਟ ਸਰਕਟ ਦੇ ਨਾਲ ਲੱਗੀ ਸੀਗੀ ਕੈਬਨ ਨੂੰ। ਸਾਡੀ ਟੀਮ ਨੇ ਮੌਕੇ ਤੇ ਅੱਗ ਤੇ ਕਾਬੂ ਪਾਇਆ। ਸਾਡੇ ਬਹੁਤ ਸਟਾਫ ਨੇ ਬਹੁਤ ਵਧੀਆ ਕੰਮ ਕੀਤਾ ਉੱਥੇ ਜਾ ਕੇ, ਤੇ ਡਰਾਈਵਰ ਦੇ ਦੱਸਣ ਮੁਤਾਬਕ ਵੀ ਉਹਦੇ ਸਾਰੇ ਕਾਗਜ਼ ਪੱਤਰ ਸੜ ਗਏ, ਗੱਡੀ ਦੇ ਵਿੱਚ ਉਹਦਾ ਫੋਨ ਸੀ ਉਹ ਵੀ ਸੜ ਗਿਆ, ਗੱਡੀ ਦਾ ਕੈਬਨ ਜਮਾਂ ਖਤਮ ਹੋ ਗਿਆ ਜੀ। ਉਸ ਦਾ ਮਤਲਬ ਕੈਬਨ ਸਾਰਾ ਖਤਮ ਹੋ ਗਿਆ। ਅੱਗ ਤੇ ਕਾਬੂ ਘੱਟੋ ਘੱਟ ਵੀ ਚਾਲੀ ਪੰਤਾਲੀ ਮਿੰਟ ਲੱਗ ਗਏ ਸੀ ਅੱਗ ਤੇ ਕਾਬੂ ਪਾਉਣ ਤੇ ਜੀ। ਅੱਗ ਬਹੁਤ ਜ਼ਿਆਦਾ ਸੀਗੀ, ਇੱਕ ਹੀ ਗਈ ਸੀਗੀ ਜੀ।
ਇੱਕ ਗੱਡੀ ਨਾਲੇ ਹੋ।
ਹਾਂਜੀ ਹਾਂਜੀ ਇੱਥੋਂ ਮੰਡੀ ਗੋਬਿੰਦਗੜ੍ਹ ਤੋਂ ਜਲੰਧਰ ਜਾ ਰਹੀ ਸੀਗੀ ਜੀ।
ਕੀ ਲੱਦਿਆ ਹੋਇਆ ਸੀ ਉਹਦੇ ਵਿੱਚ?
ਉਹਦੇ ਵਿੱਚ ਆਹ ਹੀ ਐਂਗਲਾਂ ਲੱਦੀਆਂ ਹੋਈਆਂ ਸੀਗੀਆਂ ਜੀ, ਲੋਹੇ ਦੇ ਐਂਗਲਾਂ।
ਗੱਡੀ ਕਿਹੜੀ ਸੀ?
ਛੇ ਚੱਕੀ ਗੱਡੀ ਸੀਗੀ ਜੀ।